Oh, no, युग राम राज का आ गया शुभ दिन है आज का आ गया हुई जीत सनातन धर्म की घर घर भगवान है बोलो सियापति राम चंद्र भगवान की जय श्री व्यास पूजा के संबंध में कल 19 तारीख दिन शुक्रवार को श्री रामचरितमानस के पाठ प्रारंभ होन गए ਜਿੱਤੀ ਤਾਰੀਖ ਦਿਨ ਐਤਵਾਰ ਵਾਲੇ ਦਿਨ ਬੋਗ ਪਾਈ ਜਾਣਗੇ ਉਸ ਦਿਨ ਗੁਰੂ ਪੂਜਾ ਜੋ ਹੈ ਪ੍ਰਿਆਸ ਪੂਜਾ ਜਿਹਨੂੰ ਕਹਿੰਦੇ ਆ ਉਹ ਬੜੀ ਧੂਮ-ਧਾਮ ਨਾਲ ਮਨਾਈ ਜਾਵੇਗੀ ਮੇਰੇ ਵੱਲੋਂ ਸਾਰੇ ਇਲਾਕਾ ਵਾਸੀਆਂ ਨੂੰ ਔਰ ਸਭ ਨੂੰ ਬੇਨਤੀ ਹੈ ਕਿ 라 ਮੰਦਰ ਤੇ ਪਹੁੰਚ ਕੇ ਇਹ ਦਿਨ ਬੜੇ ਸ਼ਰਧਾਪੂਰਵਕ ਮਨਾਇਆ ਜਾਵੇ ਬੋਲੋ ਸ਼ਬਦੀ ਰਾਮ ਜੀ ਸਤਿਗੁਰੂ ਬਾਹਰ ਕੀ ਜੈ